ਇਸ ਆਨਰਿੰਗ ਸੈਰਾਮਨੀ ਦੇ ਵਿੱਚ, ਜੋ ਕਿ All India Steel Reroller Association ਆਈਸਰਾ ਵੱਲੋਂ, ਫੋਕਲ ਪੁਆਇੰਟ ਇੰਡਸਟਰੀਅਲ ਐਸੋਸੀਏਸ਼ਨ ਖੰਨਾ ਵੱਲੋਂ, ਕੈਟਲ ਫੀਡ ਐਸੋਸੀਏਸ਼ਨ ਵੱਲੋਂ, ਫਲੋਰ ਮਿਲ ਐਸੋਸੀਏਸ਼ਨ ਵੱਲੋਂ ਤੇ ਮੇਰੇ ਆਪਣੇ ਹਲਕੇ ਖੰਨੇ ਦੇ ਜਿਹੜੇ ਵੱਖ-ਵੱਖ ਹੋਰ ਵੀ ਜਿਹੜੀਆਂ ਐਸੋਸੀਏਸ਼ਨਸ ਨੇ, ਜਿਹੜੀ ਇਹਦੇ ਨਾਲ ਐਸੋਸੀਏਟਡ ਨੇ, ਲੁਧਿਆਣਾ ਤੋਂ ਐਸੋਸੀਏਸ਼ਨਸ ਆਈਆਂ ਨੇ, ਮੰਡੀ ਗੋਬਿੰਦਗੜ੍ਹ ਤੋਂ ਐਸੋਸੀਏਸ਼ਨਸ ਆਈਆਂ ਨੇ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਆਪਣਾ ਜ਼ਿੰਦਗੀ ਦਾ ਜਿਹੜਾ ਇਹਦਾ ਸਿਆਸੀ ਸਫ਼ਰ ਹੈ, 5 ਮਿੰਟ ਮੈਂ ਇਹਦੇ ਤੇ ਵੀ ਜ਼ਰੂਰ ਤੁਹਾਨੂੰ ਦੱਸੂੰਗਾ ਵੀ ਕਿੱਦਾਂ ਤੋਂ ਕੀ ਕੀ, ਕਿਵੇਂ ਕਿਵੇਂ ਹੋਣਾ ਹੋਇਆ ਤੇ ਹੋਇਆ, ਜ਼ਿੰਦਗੀ ਕਿਵੇਂ ਬੀਤੀ। ਪਰ ਇਸ ਸਾਰੀਆਂ ਚੀਜ਼ਾਂ ਤੋਂ ਪਹਿਲਾਂ ਮੈਂ ਤਿੰਨ ਚਾਰ ਅਹਿਮ ਸ਼ਖਸੀਅਤਾਂ ਦਾ ਉਰੇ ਨਾਮ ਲੈਣਾ ਜ਼ਰੂਰੀ ਸਮਝਦਾ ਹਾਂ, ਇਸ ਮੁਕਾਮ ਤੱਕ ਜਿਨ੍ਹਾਂ ਨੇ ਮੈਨੂੰ ਪਹੁੰਚਾਇਆ ਔਰ ਕੋਈ ਸਬੱਬ ਇਹੋ ਜਿਹੇ ਬਣਦੇ ਗਏ, ਕਾਰਨ ਇਹੋ ਜਿਹੇ ਬਣਦੇ ਰਹੇ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੂੰਗਾ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ।
श्री तरुण जी का
ਮੈਨੂੰ ਮਾਣ ਹੈ ਦੱਸਦੇ ਹੋਏ
अभिवादन करते हैं। मैं एक
ਕਿ ਲੋਕਾਂ ਨੂੰ ਅੱਜ ਸਮਝ ਆ ਜਾਵੇ, 10 ਸਾਲ ਬਾਅਦ ਸਮਝ ਆ ਜਾਵੇ, ਆਊਗਾ ਜ਼ਰੂਰ।
वो कैबिनेट में बहुत उम्दा मंत्रालय जिनका बहुत बड़ा महत्व है, जैसे Industry of Commerce, Labour Welfare, Tourism और अन्य कुछ डिपार्टमेंट्स हैं जिनको वो लीड करेंगे। और पहली बारी वो पंजाब के वाइस प्रेसिडेंट आप पार्टी के नियुक्त किए गए हैं। अगर उनमें ये खूबियां हैं तो ये सारा कुछ उनको अर्पित हुआ है उनकी अनथक मेहनत से। मुझे आज भी वो दिन याद है जब उन्होंने समाधि रोड से बसेस रास्ता रोकती थी, समाधि रोड के लोग बहुत परेशान थे, तो इन्होंने एक मुहिम चलाई थी। तो मुझे लगा कि शहर में कोई ऐसा सज्जन है जो इस बात को तवज्जो देता है कि लोकल लोगों को कितनी प्रॉब्लम्स आती हैं, और उसमें ये काफी हद तक कामयाब हुए। तो इन्होंने वो करके दिखाया, वो उपराला। तो जो सरदार भूपिंदर सिंह जी, इनके फादर साहब, बहुत ही हम्बल पर्सनैलिटी। मेरा उनसे एसोसिएशन के नाते वास्ता पड़ा। मैं इनको बहुत ज़्यादा जानता नहीं था, लेकिन जब इन्होंने एमएलए का इलेक्शन लड़ा और इन्होंने कोई भी शहर की बेहतरी के लिए उपराले किए, तो हम इनके मुरीद हो गए। He is a very humble personality, जो हर बड़े की रिस्पेक्ट करते हैं। कभी भी इनके मन में मैंने वो ईगो कभी भी नहीं देखी। तो ये इनकी सबसे बड़ी, मैं समझता हूँ, गुण है। तो मैं इनके लिए ये कामना करता हूँ कि इसी तरह ये और बुलंदियों पे को छुएं और तरक्की करते रहें। तो ऐसा है, always in touch with the problem which has been created by in nature. तो ये उन अधिकारियों को लगातार टैपिंग करते हैं कि भाई, ये काम नहीं हुआ, आप इसको निपटाओ। तो इनका जो काम करने
ਪਹਿਲਾਂ ਪਹਿਲੀ ਵਾਰੀ ਐਮਐਲਏ ਬਣਿਆ ਤੇ ਥੋੜੀ 2 ਸਾਲ, 2.5 ਸਾਲ ਦੇ ਗੈਪ ਦੇ ਵਿੱਚ ਹੀ ਉਹਨਾਂ ਨੂੰ ਪੰਜਾਬ ਦੇ ਵਿੱਚ ਐਡੀ ਅਹਿਮੀਅਤ ਮਿਲੀ ਹੈ, ਇਹ ਮੰਨਣ ਯੋਗ ਗੱਲ ਨਹੀਂ ਸੀ ਲੱਗਦੀ, ਕਿਉਂਕਿ ਪਾਰਟੀ ਨੇ ਪਹਿਲਾਂ ਇਹਨਾਂ ਨੂੰ ਵਾਈਸ ਪ੍ਰਧਾਨ ਬਣਾਇਆ ਤੇ ਨਾਲ ਹੀ ਨਾਲੇ ਇਹੋ ਜਿਹੀਆਂ ਵਜ਼ੀਰੀਆਂ ਦਿੱਤੀਆਂ ਜਿਹੜੀਆਂ ਆਮ ਆਦਮੀ ਨੂੰ ਮਿਲਣੀਆਂ ਬੜੀਆਂ ਮੁਸ਼ਕਲ ਨੇ। ਸੌਂਦ ਸਾਹਿਬ ਨੂੰ ਮੈਂ 10 ਸਾਲ ਤੋਂ ਜਾਣਦਾ, ਕਿਉਂਕਿ ਇਹ ਪਹਿਲਾਂ ਤਾਂ ਪੜ੍ਹਦੇ ਪੁੜ੍ਹਦੇ ਰਹੇ, ਉਹਦੇ ਬਾਅਦ 'ਚ ਜਦੋਂ ਇੰਡਸਟਰੀ ਦੇ ਵਿੱਚ ਆ ਕੇ ਆਪਣੇ ਡੈਡੀ ਦੇ ਨਾਲ ਬੈਠਣ ਲੱਗੇ, ਪਵਿੱਤਰ ਸਿੰਘ, ਭੁਪਿੰਦਰ ਸਿੰਘ ਜੀ ਨਾਲ, ਮੇਰੇ ਦੋਸਤ ਨੇ ਉਹ। ਇੱਕ ਦਿਨ ਉਹਨਾਂ ਨੇ ਮੈਨੂੰ ਇੰਡਸਟਰੀ ਦੇ ਨਾਲ ਕੁਝ ਸਾਡੀਆਂ ਸਮੱਸਿਆਵਾਂ ਦੀ ਰੋਡ ਦੀਆਂ ਫੈਕਟਰੀ ਬੁਲਾਇਆ ਤੇ ਸੌਂਦ ਸਾਹਿਬ ਉੱਥੇ ਬੈਠੇ ਸੀ। ਉਹ ਕਹਿੰਦੇ, "ਬੇਟਾ ਰਾਜਨੀਤੀ 'ਚ ਆਉਣਾ ਚਾਹੁੰਦਾ।" ਮੈਂ ਇਹਨਾਂ ਨੂੰ ਮਿਲਿਆ, ਬੜਾ ਖੁਸ਼ੀ ਦੇ ਨਾਲ ਇਹਨਾਂ ਨੇ ਮੈਨੂੰ ਕਿਹਾ ਕਿ ਅੰਕਲ, ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਤੇ ਅਜੇ ਸੰਘਰਸ਼ ਦੇ ਵਿੱਚ ਹਾਂ। ਲੱਗਦਾ ਸੀਗਾ ਵੀ ਇਹੋ ਜਿਹਾ ਖੰਨੇ ਦੇ ਵਿੱਚ ਕੋਈ ਨੌਜਵਾਨ ਨਿਕਲੂਗਾ ਤੇ ਐਡੀ ਵੱਡੀ ਪੋਜੀਸ਼ਨ ਦੇ ਵਿੱਚ ਪੰਜਾਬ ਦੀ ਵਜ਼ਾਰਤ ਦੇ ਵਿੱਚ ਪਹੁੰਚੇਗਾ। ਇਹ ਵਧਾਈ ਦੇ ਪਾਤਰ ਨੇ। ਭੁਪਿੰਦਰ ਮੈਨੂੰ ਹੱਸਦਾ ਹੱਸਦਾ ਕਹਿੰਦਾ ਕਿ ਮੈਂ ਤੈਨੂੰ ਯਾਰ ਪ੍ਰਧਾਨ ਦੇਖਣਾ ਚਾਹੁੰਦਾ ਨਗਰ ਕੌਂਸਲ ਦਾ। ਮੈਂ ਅੱਜ ਭੁਪਿੰਦਰ ਸਿੰਘ ਨੂੰ ਕਹਾਂਗਾ ਕਿ ਮੈਂ ਤਾਂ ਨਹੀਂ ਪ੍ਰਧਾਨ ਬਣਿਆ, ਪਰ ਮੁੰਡਾ ਮੰਤਰੀ ਬਣਾ ਦੇ। ਆਸ ਕਰਦਾ ਕਿ ਜਿਹੜੀਆਂ ਇਹਨਾਂ ਨੂੰ ਅਹੁਦੇ ਮਿਲੇ ਨੇ, ਕਾਮਯਾਬੀ ਨਾਲ ਨਿਭਾਉਣ, ਇਮਾਨਦਾਰੀ ਨਾਲ ਨਿਭਾਈ ਰਹੇ ਨੇ। ਪਹਿਲਾਂ ਵੀ ਸਾਡੇ
ਅੱਜ ਦੀ ਇਸ ਮੀਟਿੰਗ ਦੇ ਵਿੱਚ, ਇਸ ਆਨਰਿੰਗ ਸੈਰਾਮਨੀ ਦੇ ਵਿੱਚ, ਜੋ ਕਿ All India Steel Reroller Association ਆਈਸਰਾ ਵੱਲੋਂ, ਫੋਕਲ ਪੁਆਇੰਟ ਇੰਡਸਟਰੀਅਲ ਐਸੋਸੀਏਸ਼ਨ ਖੰਨਾ ਵੱਲੋਂ, ਕੈਟਲ ਫੀਡ ਐਸੋਸੀਏਸ਼ਨ ਵੱਲੋਂ, ਫਲੋਰ ਮਿਲ ਐਸੋਸੀਏਸ਼ਨ ਵੱਲੋਂ ਤੇ ਮੇਰੇ ਆਪਣੇ ਹਲਕੇ ਖੰਨੇ ਦੇ ਜਿਹੜੇ ਵੱਖ-ਵੱਖ ਹੋਰ ਵੀ ਜਿਹੜੀਆਂ ਐਸੋਸੀਏਸ਼ਨਸ ਨੇ, ਜਿਹੜੀ ਇਹਦੇ ਨਾਲ ਐਸੋਸੀਏਟਡ ਨੇ, ਲੁਧਿਆਣਾ ਤੋਂ ਐਸੋਸੀਏਸ਼ਨਸ ਆਈਆਂ ਨੇ, ਮੰਡੀ ਗੋਬਿੰਦਗੜ੍ਹ ਤੋਂ ਐਸੋਸੀਏਸ਼ਨਸ ਆਈਆਂ ਨੇ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਆਪਣਾ ਜ਼ਿੰਦਗੀ ਦਾ ਜਿਹੜਾ ਇਹਦਾ ਸਿਆਸੀ ਸਫ਼ਰ ਹੈ, 5 ਮਿੰਟ ਮੈਂ ਇਹਦੇ ਤੇ ਵੀ ਜ਼ਰੂਰ ਤੁਹਾਨੂੰ ਦੱਸੂੰਗਾ ਵੀ ਕਿੱਦਾਂ ਤੋਂ ਕੀ ਕੀ, ਕਿਵੇਂ ਕਿਵੇਂ ਹੋਣਾ ਹੋਇਆ ਤੇ ਹੋਇਆ, ਜ਼ਿੰਦਗੀ ਕਿਵੇਂ ਬੀਤੀ। ਪਰ ਇਸ ਸਾਰੀਆਂ ਚੀਜ਼ਾਂ ਤੋਂ ਪਹਿਲਾਂ ਮੈਂ ਤਿੰਨ ਚਾਰ ਅਹਿਮ ਸ਼ਖਸੀਅਤਾਂ ਦਾ ਉਰੇ ਨਾਮ ਲੈਣਾ ਜ਼ਰੂਰੀ ਸਮਝਦਾ ਹਾਂ, ਇਸ ਮੁਕਾਮ ਤੱਕ ਜਿਨ੍ਹਾਂ ਨੇ ਮੈਨੂੰ ਪਹੁੰਚਾਇਆ ਔਰ ਕੋਈ ਸਬੱਬ ਇਹੋ ਜਿਹੇ ਬਣਦੇ ਗਏ, ਕਾਰਨ ਇਹੋ ਜਿਹੇ ਬਣਦੇ ਰਹੇ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੂੰਗਾ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ। ਮੈਨੂੰ ਮਾਣ ਹੈ ਦੱਸਦੇ ਹੋਏ ਕਿ ਲੋਕਾਂ ਨੂੰ ਅੱਜ ਸਮਝ ਆ ਜਾਵੇ, 10 ਸਾਲ ਬਾਅਦ ਸਮਝ ਆ ਜਾਵੇ, ਆਊਗਾ ਜ਼ਰੂਰ, ਕਿ ਭਾਰਤ ਦੀ ਰਾਜਨੀਤੀ ਦੇ ਵਿੱਚ ਸ਼੍ਰੀ ਅਰਵਿੰਦ ਕੇਜਰੀਵਾਲ ਇੱਕ ਰਤਨ ਦੀ ਤਰ੍ਹਾਂ ਨੇ। ਦੂਸਰਾ, ਮੈਂ ਧੰਨਵਾਦ ਕਰਨਾ ਚਾਹੂੰਗਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਸਾਡੀ ਕਦੇ ਪਿੱਠ ਨਹੀਂ ਲੱਗਣ ਦਿੱਤੀ। ਅਸੀਂ ਛੋਟਾ ਜਿਹਾ ਵੀ ਕੰਮ ਲੈ ਕੇ ਜਾਂਦੇ ਸੀ ਤਾਂ ਸਾਨੂੰ ਭਰਾਵਾਂ ਵਾਂਗ ਬੁੱਕਲ 'ਚ ਲੈ ਕੇ ਕੰਮ ਕਰਾ ਦਿੰਦੇ ਸੀ। ਵੱਡਾ ਕੰਮ ਲੈ ਕੇ ਜਾਂਦੇ ਸੀ ਤਾਂ ਉਸੇ ਸਮੇਂ ਅਫਸਰਾਂ ਨੂੰ ਸੱਦ ਕੇ ਕਹਿੰਦੇ ਸੀ, "ਮੇਰਾ ਐਮਐਲਏ ਆਇਆ, ਇਹਦੀ ਗੱਲ ਸੁਣੋ, ਮਸਲਾ ਹੱਲ ਕਰਕੇ ਦਿਓ।" ਜਦ ਤੁਹਾਨੂੰ ਪਤਾ ਹੋਵੇ ਕਿ ਤੁਹਾਡਾ ਲੀਡਰ ਤੁਹਾਡੀ ਪਿੱਠ ਤੇ ਚਟਾਨ ਵਾਂਗ ਖੜਾ ਹੈ, ਤੁਹਾਡੇ ਅੱਧੇ ਬੋਲ ਤੇ ਤੁਹਾਡੀ ਸੁਣਵਾਈ ਹੁੰਦੀ ਹੈ, ਫਿਰ ਬਿਊਰੋਕ੍ਰੇਸੀ 'ਚ ਵੀ ਮੈਸੇਜ ਜਾਂਦਾ ਹੈ, ਕੰਮ ਹੁੰਦੇ ਨੇ, ਉਹ ਵੀ ਸੁਣਵਾਈ ਕਰਦੇ ਨੇ। ਤੀਸਰਾ ਧੰਨਵਾਦ ਮੈਂ ਕਰੂੰਗਾ ਮੇਰੇ ਪਰਿਵਾਰ ਦਾ। ਉਹਦਾ ਇੱਕ ਬਹੁਤ ਵੱਡਾ ਕਾਰਨ ਹੈ, ਰਾਜਨੀਤੀ ਕੋਈ ਸੌਖੀ ਖੇਡ ਨਹੀਂ ਹੈ। ਇਹ ਇਨਸਾਨ ਦਾ ਬਹੁਤ ਵੱਡੇ ਜ਼ਿੰਦਗੀ ਦਾ ਇੱਕ ਹਿੱਸਾ ਸਮਾਂ ਲੈ ਜਾਂਦੀ ਹੈ।
ਸੋ ਜਦੋਂ ਤੁਹਾਡਾ ਪਰਿਵਾਰ ਤੁਹਾਡੇ ਨਾਲ ਹੋਵੇ, ਤੁਹਾਨੂੰ ਪਤਾ ਹੋਵੇ ਮੈਨੂੰ ਪਿੱਛੇ ਦੀ ਕੋਈ ਚਿੰਤਾ ਨਹੀਂ, ਅਸੀਂ ਮਹੀਨਾ ਮਹੀਨਾ ਵੀ ਘਰ ਨਹੀਂ ਵੜਦੇ। 15-15 ਦਿਨ ਸਾਡੇ ਆਮ ਹੀ ਕਿਤੇ ਬਾਹਰ ਅਲੱਗ-ਅਲੱਗ ਸਟੇਟਾਂ 'ਚ ਨਿਕਲ ਜਾਂਦੇ ਨੇ। ਜਦੋਂ ਪਤਾ ਹੋਵੇ ਕਿ ਪਿੱਛੋਂ ਬੱਚਿਆਂ ਨੂੰ ਸੰਭਾਲਣ ਲਈ ਮਾਂ-ਬਾਪ ਦੀ ਛਤਰ ਛਾਇਆ ਹੈ, ਭਰਾ ਦੀ ਛਤਰ ਛਾਇਆ ਹੈ, ਪਤਨੀ ਜਿਹੜੀ ਜ਼ਿੰਦਗੀ ਦੇ ਵਿੱਚ ਐਡਾ ਵੱਡਾ ਸਾਥ ਨਿਭਾ ਰਹੀ ਹੈ, ਪਿੱਛੋਂ ਸਾਰੇ ਸਿਸਟਮ ਨੂੰ ਦੇਖਣਾ, ਸਾਂਭ ਸੰਭਾਲ ਕਰਨੀ, ਪਰਿਵਾਰ ਵੱਲੋਂ ਵੀ ਠੰਡੀ ਹਵਾ ਆਉਣੀ ਚਾਹੀਦੀ ਹੈ ਤਾਂ ਕੋਈ ਇਨਸਾਨ ਅੱਗੇ ਵਧ ਸਕਦਾ। ਚੌਥਾ ਫਿਰ ਆ ਜਾਂਦੇ ਨੇ ਜ਼ਿੰਦਗੀ 'ਚ ਮਿਲੇ ਗੁਰੂ। ਜਦੋਂ ਆਪਾਂ ਅਰਦਾਸ ਕਰਦੇ ਹਾਂ, ਅਰਦਾਸ ਦੇ ਵਿੱਚ ਇੱਕ ਲਫ਼ਜ਼ ਸ਼ਾਮਲ ਕਰਦੇ ਹਾਂ ਕਿ ਸੇਈ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਗੁਰੂ ਇਹੋ ਜਿਹੇ ਜ਼ਿੰਦਗੀ 'ਚ ਮਿਲੇ ਕਿ ਜਿਨ੍ਹਾਂ ਨੂੰ ਮਿਲਦਿਆਂ ਜਾਂ ਤਾਂ ਰੱਬ ਦਾ ਨਾਮ ਚੇਤੇ ਆਉਂਦਾ ਸੀ, ਜਾਂ ਜਿਹੜੇ ਹਰ ਸਮੇਂ ਕੁਛ ਇਸ ਦੇਸ਼ ਲਈ ਕਰਨਾ ਚਾਹੁੰਦੇ ਸੀ। ਮਾੜੇ ਟੱਕਰੇ ਬਹੁਤ, ਬੈਠਣ ਦਾ ਵੀ ਮਾੜਿਆਂ ਦਾ ਮੌਕਾ ਮਿਲਿਆ, ਪਰ ਉਹ ਨਿਭੇ ਨਹੀਂ ਸਕੇ। ਉਹ ਬਹੁਤ ਛੇਤੀ ਆਟੋਮੈਟਿਕਲੀ ਸਾਡੇ ਔਰਾ ਤੋਂ ਪਰੇ ਹੁੰਦੇ ਗਏ ਤੇ ਚੰਗੇ ਆਟੋਮੈਟਿਕਲੀ ਜੁੜਦੇ ਰਹੇ। ਤਾਂ ਜਿਹੜੇ ਜਿਹੜੇ ਗੁਰੂ ਜਿਹੜੇ ਜਿਹੜੇ ਮੁਕਾਮ ਤੇ ਮਿਲਦੇ ਗਏ, ਉਹਨਾਂ ਤੋਂ ਬਹੁਤ ਕੁਝ ਸਿੱਖਿਆ। ਫਿਰ ਇਹਦੇ 'ਚ ਇੱਕ ਸਭ ਤੋਂ ਵੱਡੀ ਚੀਜ਼ ਹੈ ਕਿ ਪੇਸ਼ੈਂਸ। ਜਦੋਂ ਤੁਸੀਂ ਪੇਸ਼ੈਂਸ ਰੱਖਦੇ ਹੋ, ਕਿਸੇ ਚੀਜ਼ ਨੂੰ ਲੈ ਕੇ ਠਰਮਾ ਰੱਖਦੇ ਹੋ, ਤਾਂ ਪਰਮਾਤਮਾ ਉਹ ਸੱਚੇ ਪਾਤਸ਼ਾਹ ਬਹੁਤ ਵੱਡੀ ਚੀਜ਼ ਆ, ਉਹ ਵੀ ਦੇਖਦਾ ਹੈ। ਸੋ ਬਸ ਆਹੀ ਜਿਹੀਆਂ ਰਲਵੀਆਂ ਮਿਲਵੀਆਂ ਜਿਹੀਆਂ ਚੀਜ਼ਾਂ ਜ਼ਿੰਦਗੀ 'ਚ ਰਹੀਆਂ। ਰਾਜਨੀਤੀ 'ਚ ਆਉਣ ਦਾ ਸਬੱਬ ਇਸ ਤਰ੍ਹਾਂ ਦਾ ਬਣਿਆ ਕਿ ਪਹਿਲਾਂ ਵੱਖ-ਵੱਖ ਪਾਰਟੀਆਂ ਦੇ ਵਿੱਚ ਬਤੌਰ ਅਹੁਦੇਦਾਰ ਦੇ ਤੌਰ ਤੇ ਮੈਂ ਰਿਹਾ, ਪਰੰਤੂ ਜਦੋਂ ਸੰਨ 2012 ਦੇ ਵਿੱਚ ਅੰਨਾ ਹਜ਼ਾਰੇ ਜੀ ਦਾ ਅੰਦੋਲਨ ਚੱਲਿਆ, ਉਦੋਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਇੱਕ ਕਿਤਾਬ ਆਈ ਸੀ ਸਵਰਾਜ। ਸਵਰਾਜ ਕਿਤਾਬ ਪੜ੍ਹਨ ਦਾ ਮੌਕਾ ਮਿਲਿਆ। ਉਹ ਕਿਤਾਬ ਮੈਂ 100 ਕਿਤਾਬਾਂ ਮੈਂ ਮੁੱਲ ਲੈ ਕੇ ਵੰਡੀਆਂ ਹੋਣਗੀਆਂ ਵੀ ਕਿਤਾਬ ਜ਼ਰੂਰ ਪੜ੍ਹਿਓ। ਉਸ ਕਿਤਾਬ ਦੇ ਵਿੱਚ ਬਹੁਤ ਕੁਝ ਸੀ ਭਾਰਤ ਦੀ ਰਾਜਨੀਤੀ ਨੂੰ ਲੈ ਕੇ। ਸੋ ਪਾਰਟੀ ਜੁਆਇਨ ਕੀਤੀ ਸੰਨ 2014 ਦੇ ਵਿੱਚ, ਜਦੋਂ ਐਮਪੀ ਦੇ ਫਸਟ ਟਾਈਮ ਇਲੈਕਸ਼ਨ ਆਏ। 12 ਚ ਅਸੀਂ ਇਸ ਸੋਚ ਨਾਲ ਜੁੜੇ, 14 ਚ ਪਾਰਟੀ ਜੁਆਇਨ ਕੀਤੀ, ਮਿਹਨਤ ਕੀਤੀ, ਜਿੱਥੇ ਜਿੱਥੇ ਸਾਡੀ ਡਿਊਟੀ ਲੱਗਦੀ ਰਹੀ, ਅਸੀਂ ਆਪਣੇ ਜੋ ਸਾਡੇ ਤੋਂ ਸਰਦਾ ਸੀ ਤਨੋਂ ਮਨੋਂ ਧਨੋਂ ਅਸੀਂ ਵਪਾਰ ਦੇ ਨਾਲ ਸਮਾਂ ਕੱਢਦੇ ਹੋਏ ਆਪਣਾ ਪਾਰਟੀ ਪ੍ਰਤੀ ਜੋ ਇੱਕ ਸਮਰਪਣ ਸੀ ਉਹ ਦਿਖਾਇਆ। ਕਹਿਣਾ ਵੀ ਇਸ ਜਗ੍ਹਾ ਦੇ ਉੱਤੇ 5, 7, 10 ਬਜ਼ੁਰਗ ਬੈਠੇ ਨੇ, ਕੋਈ ਤਾਸ਼ ਖੇਡਦੇ ਨੇ, ਕੋਈ ਵੈਸੇ ਬੈਠੇ ਨੇ, ਉੱਥੇ ਰੋਕਣਾ, ਉਤਰ ਕੇ ਬਜ਼ੁਰਗਾਂ ਦੇ ਨਾਲ ਚੌਕੜੀ ਮਾਰ ਕੇ ਬਹਿ ਜਾਣੀ, ਉਹਨਾਂ ਨੂੰ ਪੁੱਛਣਾ, ਬਜ਼ੁਰਗੋ, ਜਿਹੜੀਆਂ ਪਹਿਲੀਆਂ ਸਰਕਾਰਾਂ ਚੱਲਦੀਆਂ, ਤੁਸੀਂ ਇਹਨਾਂ ਤੋਂ ਖੁਸ਼ ਹੋ? ਕੀ ਕਮੀ ਹੈ, ਕਿੱਥੇ ਕਮੀ ਹੈ, ਸਾਰਾ ਪੁੱਛਣਾ ਉਹਨਾਂ ਤੋਂ। ਫਿਰ ਐਦਾਂ ਹੀ ਤਾਲੁਕਾਤ ਬਣਦਾ ਗਿਆ ਤੇ ਲੋਕ ਜੁੜਦੇ ਗਏ। ਅਸੀਂ ਮਿਹਨਤ ਆਪਣੀ ਨਿਰੰਤਰ ਜਾਰੀ ਰੱਖੀ। ਫਿਰ ਇੱਕ ਸਮਾਂ ਆਇਆ ਕਿ ਕੋਵਿਡ ਤੋਂ ਪਹਿਲਾਂ, ਜਿਵੇਂ ਦੱਸਿਆ ਇਹਨਾਂ ਨੇ ਮੈਨੂੰ, ਮੈਂ ਆਪਣੀ ਇਸ ਪੋਲੀਟੀਕਲ ਲਾਈਫ ਦੇ ਵਿੱਚ ਤਿੰਨ ਧਰਨੇ ਮੈਨੂੰ ਲਾਣੇ ਪਏ। 21 ਦਿਨ ਦਾ ਇੱਕ ਧਰਨਾ ਮੈਨੂੰ ਲਾਣਾ ਪਿਆ, ਦਿਨ ਰਾਤ ਦਾ, ਮੈਂ ਘਰ ਹੀ ਨਹੀਂ ਗਿਆ, 21 ਦਿਨ ਸੜਕ ਤੇ ਹੀ ਪਿਆ ਰਿਹਾ ਮੈਂ, ਤੇ 11 ਦਿਨ ਦਾ ਇੱਕ ਧਰਨਾ ਲਾਣਾ ਪਿਆ। ਐਦਾਂ ਜਾਣੀ ਕਿ ਸੰਘਰਸ਼ ਕਰੀ ਗਏ, ਪਿੱਛੇ ਨਹੀਂ ਹਟੇ ਅਸੀਂ। ਉਸ ਸਮੇਂ ਦੀ ਸਰਕਾਰਾਂ ਨੇ ਸਾਡੇ ਤੇ FIR ਵੀ ਕਰਾਈਆਂ, ਅੱਜ ਵੀ, ਅਜੇ ਤੱਕ FIR ਅੱਜ ਵੀ ਸਾਡੇ ਤੇ ਪੁਰਾਣੀ ਸਰਕਾਰ ਦੀ ਖੜੀ ਹੈ। ਸਾਡੇ ਨਾਲ ਜੋ ਜੋ ਬੀਤੀ ਗਿਆ, ਅਸੀਂ ਉਹਨੂੰ ਸ਼ੁਕਰ ਕਹਿ ਕੇ ਮੰਨੀ ਗਏ ਤੇ ਆਪਣੇ ਜੋ ਕਰਮ ਸੀ ਉਹਨੂੰ ਅਸੀਂ ਕਰੀ ਗਏ। ਸੋ 2022 ਦਾ ਸਮਾਂ ਆਇਆ, ਪਾਰਟੀ ਨੇ ਐਡਾ ਮਾਣ ਬਖਸ਼ਿਆ ਕਿ ਟਿਕਟ ਦਿੱਤੀ, ਪਰ ਮੈਨੂੰ ਇਹ ਗੱਲ ਦੱਸਦੇ ਹੋਏ ਬੜਾ ਮਾਣ ਮਹਿਸੂਸ ਹੋ ਰਿਹਾ, ਮੈਨੂੰ ਫਖਰ ਮਹਿਸੂਸ ਹੋ ਰਿਹਾ ਹੈ ਕਿ ਕਿਸੇ ਹੋਰ ਪਾਰਟੀ 'ਚ MLA ਦੀ ਟਿਕਟ ਲੈਣੀ ਹੋਵੇ, ਸ਼ਾਇਦ ਅਟੈਚੀ ਇੱਕ ਨੋਟਾਂ ਦਾ ਲੱਗ ਜਾਂਦਾ, ਬੜੇ ਆਰਾਮ ਨਾਲ। ਜਿਸ ਦਿਨ ਮੈਨੂੰ ਪਾਰਟੀ ਨੇ ਟਿਕਟ ਦਿੱਤੀ, ਕੰਪੀਟੀਸ਼ਨ ਹੁੰਦਾ ਹਰੇਕ ਚੀਜ਼ 'ਚ, ਸਾਡਾ ਵੀ ਕੰਪੀਟੀਸ਼ਨ ਸੀ, ਤਾਂ ਉਸ ਸਮੇਂ ਦੇ ਕੰਪੀਟੀਸ਼ਨ 'ਚ ਜਿਹੜੇ ਬੰਦੇ ਸੀ ਉਹਨਾਂ ਨੇ ਪਾਰਟੀ ਨੂੰ ਆਫਰਸ ਵੀ ਦਿੱਤੀਆਂ ਵੀ ਐਦਾਂ ਕਰਕੇ ਅਸੀਂ ਇੰਨੇ ਫੰਡ ਦੇਣ ਨੂੰ ਤਿਆਰ ਹੈ। ਪਰ ਮੈਂ ਫੇਰ ਕਹਿ ਰਿਹਾ, ਇਹ ਬਹੁਤ ਵੱਡੀ ਗੱਲ ਹੈ ਦੇਖੋ, ਮੈਨੂੰ ਪਤਾ ਅੱਜ ਉਰੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਬੈਠੇ ਨੇ, ਮੈਂ ਸਾਰਿਆਂ ਦੀ ਇੱਜ਼ਤ ਕਰਦਾ ਤਹਿ ਦਿਲ ਦੀ ਗਹਿਰਾਈ ਤੋਂ, ਪਰ ਮੈਂ ਤਾਂ ਤੁਹਾਨੂੰ ਆਪਣੀ ਜ਼ਿੰਦਗੀ ਦਾ ਸਿਆਸੀ ਸਫ਼ਰ ਦੱਸ ਰਿਹਾ ਨਾ, ਸੋ ਇਸ ਕਰਕੇ ਉਹ ਤਾਂ ਇੱਕ ਪਾਰਟ ਹੈ। ਮੈਂ ਫੇਰ ਮਾਣ ਮਹਿਸੂਸ ਕਰਦਾ ਕਿ ਮੇਰੀ ਪਾਰਟੀ ਆਮ ਆਦਮੀ ਪਾਰਟੀ, ਜਿਹਨੇ ਮੈਨੂੰ ਐਡਾ ਮਾਣ ਬਖਸ਼ਿਆ, ਇੱਕ ਐਸੀ ਪਾਰਟੀ ਸੀ ਜਿਹਨੇ ਐਡੀ ਵੱਡੀ ਟਿਕਟ ਦੇਣ ਲਈ ਮੇਰੇ ਤੋਂ ਕਦੇ ਚਾਹ ਦਾ ਕੱਪ ਵੀ ਨਹੀਂ ਪੀਤਾ। Free of cost, without any, ਸਿਰਫ ਮਿਹਨਤ ਦੇ ਸਿਰ ਟਿਕਟ ਦਿੱਤੀ, ਟਿਕਟ ਲੜੀ, ਪੂਰੇ ਖੰਨੇ ਨੇ ਸਾਥ ਦਿੱਤਾ। ਔਰ ਖੰਨੇ ਨੇ ਸਾਥ ਵੀ ਇਸ ਲੈਵਲ ਤੇ ਦਿੱਤਾ ਕਿ ਅਪਾਰਟ ਫਰੋਮ ਸਾਰੀਆਂ ਪੋਲੀਟੀਕਲ ਮਤਭੇਦ ਇੱਕ ਰੱਖ ਕੇ ਮੈਨੂੰ ਚਾਹੁੰਦੇ ਸੀ, ਉਹ ਵੀ ਦਿਲ ਤੋਂ ਚਾਹੁੰਦੇ ਸੀ ਕੋਈ ਬਦਲਾਅ ਹੋਵੇ। ਕਈ ਵਾਰ ਮਜਬੂਰੀਆਂ ਹੁੰਦੀਆਂ, ਬਦਲਾਅ ਹੋਇਆ। ਸੋ ਜਿਸ ਵਕਤ ਖੰਨੇ ਦੀ ਨੁਮਾਇੰਦਗੀ ਮੈਨੂੰ ਮਿਲੀ, ਉਸ ਸਮੇਂ ਮੈਨੂੰ ਅੱਜ ਵੀ ਯਾਦ ਹੈ ਕਿ ਬੜੀ ਲੰਬੀ, ਚਲੋ ਸਮਾਂ ਨਹੀਂ ਇਜਾਜ਼ਤ ਦਿੰਦਾ, ਕਿ ਖੰਨੇ ਦੇ ਜੋ ਹਾਲਾਤ ਸੀ ਦੇਖਣ ਵਾਲੇ, ਹਰ ਚੌਂਕ ਦੇ ਵਿੱਚ ਕੰਧਾਂ ਕਰਾ ਕੇ ਕੂੜੇ ਦੇ ਵੱਡੇ ਵੱਡੇ ਢੇਰ, ਡੰਪ ਬਣਾਏ ਹੋਏ ਸੀ। ਇਸ ਚੌਂਕਾਂ ਦੇ ਵਿੱਚ ਖੰਨੇ ਦੀ ਅਮਲੋਹ ਰੋਡ ਦੇ ਉੱਤੇ ਸੂਰ ਹੀ ਸੂਰ ਫਿਰਦੇ ਹੁੰਦੇ ਸੀ। ਚੌਂਕਾਂ ਦੇ ਵਿੱਚ ਆਮ ਤੌਰ ਤੇ ਬੇਸਹਾਰਾ ਗਊਆਂ ਕਈਆਂ ਦੀ 10-10, 20-20 ਦੀ ਤਾਦਾਦ 'ਚ ਬੈਠੀਆਂ ਹੋਣੀਆਂ। ਖੰਨੇ ਦੀ ਜਿਹੜੀ ਇੱਕ ਕ੍ਰੀਮੇਸ਼ਨ ਗਰਾਊਂਡ ਮੜੀਆਂ ਕਹਿੰਦੇ ਜਿਹਨੂੰ, ਉਹਦੇ ਸਾਹਮਣੇ ਬਹੁਤ ਵੱਡੇ ਕੂੜੇ ਦੇ ਡੰਪ, ਢੇਰ, ਮਤਲਬ ਬੜਾ ਬੁਰਾ ਹਾਲ ਸੀ। ਟ੍ਰੈਫਿਕ ਦੀ ਐਡੀ ਵੱਡੀ ਸਮੱਸਿਆ ਸੀ, ਟ੍ਰੈਫਿਕ ਅਨਮੈਨਡ ਸੀ, ਰੋਜ਼ ਚੌਂਕਾਂ 'ਚ ਐਕਸੀਡੈਂਟ ਹੁੰਦੇ ਸੀ। ਸੋ ਅਸੀਂ ਕੋਸ਼ਿਸ਼ ਕੀਤੀ ਕਿ ਜਿੰਨੇ ਹੀਲੇ ਵਸੀਲੇ ਸਾਡੇ ਕੋਲ ਸੀ ਵਰਤਦੇ ਹੋਏ, ਫਿਰ ਰੋਡ ਡਸਟ ਦਾ ਐਡਾ ਵੱਡਾ ਮੁੱਦਾ ਸੀ, ਲੋਕ ਇਸ ਗੱਲ ਨੂੰ ਸਮਝਦੇ ਨਹੀਂ ਸੀ ਵੀ ਰੋਡ ਡਸਟ ਕੀ ਹੈ। ਇਹ ਤਾਂ ਇੰਡਸਟਰੀਅਲਿਸਟ ਬੈਠੇ ਨੇ, ਇਹਨਾਂ ਨੂੰ ਪੁੱਛ ਕੇ ਦੇਖੋ ਕਿ ਰੋਡ ਡਸਟ ਪੋਲਿਊਸ਼ਨ ਦੇ ਵਿੱਚ ਕਿੱਡਾ ਵੱਡਾ ਅਹਿਮ ਰੋਲ ਅਦਾ ਕਰਦੀ ਹੈ। ਅੱਜ ਜੇਕਰ ਸਾਡੇ ਏਰੀਏ ਦੇ ਵਿੱਚ ਜੇ ਨਿਗਾਹ ਮਾਰੋ ਤਾਂ 65% ਜੇ ਪੋਲਿਊਸ਼ਨ ਹੈ ਤਾਂ ਰੋਡ ਡਸਟ ਦਾ ਪੋਲਿਊਸ਼ਨ ਹੈ, ਜਿਹੜੀ ਹੈਵੀ ਵਹੀਕਲ ਤੇ ਹੈਵੀ ਟ੍ਰੈਫਿਕ ਲੰਘਦੀ ਹੈ। ਉਹਨੂੰ ਸਮਝਦੇ ਹੋਏ ਖੰਨੇ 'ਚ ਐਂਟੀ ਸਮੋਗ ਮਸ਼ੀਨਾਂ ਲਿਆਣੀਆਂ, ਖੰਨੇ ਦੇ ਬੱਸ ਸਟੈਂਡ 'ਚ ਐਂਟੀ ਸਮੋਗ ਟਾਵਰ ਲਾਣਾ, ਉਰੇ ਸਵੀਪਿੰਗ ਵਾਲੀਆਂ ਮਸ਼ੀਨਾਂ ਲਿਆਣੀਆਂ, ਪੋਰਟੇਬਲ ਮਸ਼ੀਨਾਂ ਲਿਆਣੀਆਂ। ਹਜੇ ਬੜੀ ਰਾਜਨੀਤੀ ਕੋਈ ਐ ਨਹੀਂ ਹੁੰਦਾ ਕਿ ਤੁਸੀਂ ਅੱਜ ਤਾਕਤ 'ਚ ਆ ਗਏ ਤੇ ਅੱਜ ਇਹ ਸੁਧਾਰ ਹੋ ਜਾਊਗਾ। ਇੱਕ ਚੇਨ ਪ੍ਰੋਸੈਸ ਹੁੰਦਾ ਹੈ। ਤੁਹਾਨੂੰ ਹਰ ਪੈਰ ਪੈਰ ਤੇ ਅੜਿੱਕੇ, ਜਦੋਂ ਤੁਸੀਂ ਇਸ ਰਾਹ ਤੋਂ ਤੁਰਦੇ ਹੋ, ਤੁਹਾਨੂੰ ਪਤਾ ਲੱਗਦਾ ਤੁਹਾਨੂੰ ਅੜਿੱਕੇ ਕਿੰਨੇ ਨੇ। ਜਿਵੇਂ ਹੁਣ ਅੱਜ ਹਲੇ ਮਿਊਨਿਸਪਲ ਕਮੇਟੀ ਸਾਨੂੰ ਬਹੁਤ ਕਿਸਮ ਦੇ ਅੜਿੱਕੇ ਨੇ।
ਹਰ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਇਹ ਬੜਾ ਇੱਕ ਮਿਕਸ ਐਂਡ ਮੈਚ the combination ਹੁੰਦਾ ਹੈ। ਪਰ ਅਸੀਂ ਆਪਣੀ ਜੋ ਸਾਡੀ ਸੋਚ ਸੀ ਆਪਣੀ, ਉਹ ਬੜਾ ਵਿਜ਼ਨ ਕਲੀਅਰ ਰੱਖਿਆ ਸੀ ਵੀ ਯਾਰ ਅਸੀਂ ਆਪਣਾ ਸੁਧਾਰ ਕਰਨਾ। ਇਹਦੇ 'ਚ ਇੱਕ ਬਹੁਤ ਵਧੀਆ ਚੀਜ਼ ਮੈਂ ਇਹ ਦੇਖੀ, ਜਿਹੜੀ ਜਦੋਂ ਗਵਰਨਮੈਂਟ ਚੇਂਜ ਹੋਈ, ਇਸ ਗਵਰਨਮੈਂਟ ਦਾ ਇੱਕ ਸਭ ਤੋਂ ਗੁੱਡ ਪਹਿਲੂ ਮੈਂ ਇਹ ਦੇਖਿਆ, ਜਿਹੜੀ ਐਕਸੈਸਿਬਿਲਟੀ ਸੀ ਲੀਡਰਾਂ ਤੱਕ, ਉਹ ਬੜੀ ਈਜ਼ ਆਫ ਐਕਸੈਸਿਬਿਲਟੀ ਹੋ ਗਈ ਹਰ ਬੰਦੇ। ਮੈਨੂੰ ਐ ਲੋਕ ਮਿਲਣ ਆ ਜਾਂਦੇ ਆ, ਜਿਵੇਂ ਮੇਰੇ ਹਲਕੇ ਦੇ ਜਾਂ ਐਦਾਂ ਮੇਰੇ ਕੋਲ ਘਰੇ ਆ ਜਾਂਦੇ ਸੀ, ਜਿਵੇਂ ਆਪਾਂ ਕਿਸੇ ਆਪਣੇ ਭਰਾ ਨੂੰ, ਆਪਣੇ ਬੱਚੇ ਨੂੰ, ਆਪਣੇ ਦੋਸਤ ਨੂੰ ਮਿਲਣ ਚੱਲੇ ਹਾਂ। ਔਰ ਮੈਨੂੰ ਬੜੀ ਖੁਸ਼ੀ ਹੁੰਦੀ ਸੀ ਵੀ ਯਾਰ ਇਹਨਾਂ ਵਿੱਚੋਂ ਹੀ ਤਾਂ ਮੈਂ ਉੱਠ ਕੇ ਗਿਆ, ਤੇ ਜੇ ਅੱਜ ਇਹਨਾਂ ਦੇ ਨਾਲ ਕੰਮ ਮੈਂ ਕੀਤੇ ਨਾ ਜਾਂ ਅੱਜ ਇਹਨਾਂ ਨੂੰ ਮੈਂ ਐਡਰੈਸ ਨਾ ਕੀਤਾ, ਫਿਰ ਫਾਇਦਾ ਕੀ? ਉਹਨੇ ਇੱਕ ਸਧਾਰਨਤਾ ਨਾਲ ਜਾਣੀ ਕਿ ਅਸੀਂ ਵਿਚਰਦੇ ਰਹੇ। ਸੋ ਅੱਜ ਵੀ ਠੀਕ ਹੈ, ਮੈਂ ਫੇਰ ਕਹਿ ਰਿਹਾ, ਐਡੇ ਵੱਡੇ ਪੋਰਟਫੋਲੀਓਜ਼ ਪਾਰਟੀ ਹਾਈ ਕਮਾਂਡ ਨੇ, ਪਾਰਟੀ ਨੇ ਭਰੋਸਾ ਕਰਦੇ ਹੋਏ ਐਡੇ ਇੰਪੋਰਟੈਂਟ ਪੋਰਟਫੋਲੀਓਜ਼ ਮੈਨੂੰ ਦਿੱਤੇ, ਭਰੋਸਾ ਕਰਦੇ ਹੋਏ। ਔਰ ਜਿਸ ਦਿਨ ਪੋਰਟਫੋਲੀਓਜ਼ ਦਿੱਤੇ, ਇੱਕੋ ਹੀ ਸ਼ਰਤ ਰੱਖੀ ਸੀ ਉਹਨਾਂ ਨੇ ਕਿ ਦੇਖ, ਤੇਰੀ ਸ਼ਖਸੀਅਤ ਬੇਦਾਗ ਹੈ, ਤੂੰ 2.5 ਸਾਲਾਂ 'ਚ ਕੋਈ ਦਾਗ ਨਹੀਂ ਲੱਗਣ ਦਿੱਤਾ, ਤਾਂ ਅੱਗੇ ਵੀ ਨਾ ਲੱਗਣ ਦੇਈਂ, ਸਾਡੀ ਇੱਕੋ ਹੀ ਸ਼ਰਤ ਹੈ। ਮੈਂ ਕਿਹਾ ਜੀ ਨਹੀਂ ਲੱਗਣ ਦਿੰਦੇ, ਭਰੋਸਾ ਰੱਖਿਓ, ਜਿਵੇਂ ਪਹਿਲਾਂ ਸੇਵਾ ਕੀਤੀ ਹੈ ਅਸੀਂ ਤਾਂ ਸਮਾਜ ਦੀ ਹੁਣ ਵੀ ਸੇਵਾ ਕਰਨੀ ਹੈ, ਸੇਵਾ ਹੀ ਹੈ। ਸੋ ਮੇਰੇ ਕੋਲ ਬਤੌਰ ਜਦੋਂ ਮੈਂ ਕੈਬਨਿਟ ਦੀ ਸਹੁੰ ਚੱਕੀ, ਤੇ ਯਕੀਨ ਜਾਣਿਓ ਮੈਨੂੰ ਤਾਂ ਇਹ ਵੀ ਤੱਕ ਨਹੀਂ ਸੀ ਪਤਾ ਮੈਨੂੰ ਇਹ ਇੰਪੋਰਟੈਂਟ ਪੋਰਟਫੋਲੀਓਜ਼ ਮਿਲਦੇ ਨੇ। ਮੈਂ ਹਰਿਆਣੇ ਦੇ ਵਿੱਚ ਕੰਪੇਨ ਕਰਦਾ ਫਿਰ ਰਿਹਾ ਸੀ, ਮੈਂ ਭਿਵਾਨੀ ਸੀਗਾ। ਮੈਨੂੰ ਮੁੱਖ ਮੰਤਰੀ ਸਾਹਿਬ ਦੀ ਕਾਲ ਆਈ, ਮੈਨੂੰ ਕਹਿਣ ਲੱਗੇ, ਕਹਿੰਦੇ ਵੀ ਕਿੱਥੇ ਹੋ? ਮੈਂ ਕਿਹਾ ਜੀ ਮੈਂ ਭਿਵਾਨੀ ਹਾਂ। ਕਹਿੰਦੇ ਵਾਪਸ ਆ ਜਾਓ ਚੰਡੀਗੜ੍ਹ। ਮੈਂ ਹਲੇ ਥੋੜਾ ਜਿਹਾ ਜਾਣੀ ਕਿ ਪੁੱਛਿਆ ਉਹਨਾਂ ਨੂੰ, ਮੈਂ ਕਿਹਾ ਸਰ ਐਵਰੀਥਿੰਗ is fine, ਠੀਕ ਠਾਕ ਹੈ? ਕਹਿੰਦੇ ਹਾਂ ਠੀਕ ਹੈ, ਬਸ ਤੁਸੀਂ ਵਾਪਸ ਆ ਜਾਓ। ਮੈਂ ਕਿਹਾ ਸਰ ਫਿਰ ਕੰਪੇਨ? ਕਹਿੰਦੇ ਵਿੱਚ ਛੱਡ ਕੇ ਆ ਜਾਓ, ਕੋਈ ਅਰਜੈਂਟ ਕੰਮ ਹੈ, ਤੁਹਾਨੂੰ ਆਇਆਂ ਤੋਂ ਦੱਸਦੇ। ਤੇ ਮੈਂ ਤਾਂ ਉਸ ਤੋਂ ਨੈਕਸਟ ਡੇ ਜਦੋਂ ਦੋਸਤਾਂ ਦੋਸਤਾਂ ਨੇ ਮੈਨੂੰ ਫੋਨ ਆਣੇ ਸ਼ੁਰੂ ਹੋਏ, ਮੈਂ ਕਿਹਾ ਉਹ ਕੀ ਗੱਲ ਨੂੰ? ਕਹਿੰਦੇ ਯਾਰ ਨਿਊਜ਼ ਤੇ ਨਾਮ ਆ ਰਹੇ। ਤਾਂ ਨੈਕਸਟ ਡੇ ਮੈਨੂੰ ਤਾਂ ਸਵੇਰੇ ਮੁੱਖ ਮੰਤਰੀ ਸਾਹਿਬ ਨੇ ਇਹ ਇੱਕ ਸਰਪ੍ਰਾਈਜ਼ ਦਿੱਤਾ ਤੇ ਕਹਿੰਦੇ ਵੀ ਅੱਜ ਸ਼ਾਮ ਨੂੰ 5 ਵਜੇ ਤੁਸੀਂ ਕੈਬਨਿਟ ਦੀ ਸਹੁੰ ਚੱਕਣੀ। I was so surprised. ਮੈਂ ਕਿਹਾ ਜੀ ਕਮਾਲ ਕਰਤੀ ਹੈ। ਕਹਿੰਦੇ ਹਾਂ ਬਈ ਚਲੋ, ਇੱਕ ਉਹਨਾਂ ਨੇ ਇੱਕ ਜਿਹਨੂੰ ਕਹਿੰਦੇ ਖੁਸ਼ੀਨਾਮੇ ਜਾਣੀ ਕਿ ਸਰਪ੍ਰਾਈਜ਼ ਦਿੱਤਾ। ਸੋ ਜਦੋਂ ਮੈਂ ਸਹੁੰ ਚੱਕ ਕੇ ਬਾਹਰ ਆਇਆ ਤਾਂ ਮੈਨੂੰ ਇੱਕ ਜਦੋਂ ਲਿਸਟ ਫੜਾਈ, ਉਹਦੇ 'ਚ ਪੋਰਟਫੋਲੀਓਜ਼ ਲਿਖੇ ਹੋਏ, ਉਹ ਮੈਂ ਬੜੇ ਹੈਰਾਨ ਹੋਇਆ ਮੈਂ ਵੀ ਉਹਨਾਂ ਨੇ ਇੰਨਾ ਭਰੋਸਾ ਮੇਰੇ ਤੇ ਕੀਤਾ, ਜਿਹਦੇ ਵਿੱਚ ਪੰਚਾਇਤੀ ਰਾਜ ਸਭ ਤੋਂ ਅਹਿਮ ਡਿਪਾਰਟਮੈਂਟ ਪੰਜਾਬ ਸਰਕਾਰ ਦਾ ਹੁੰਦਾ, ਜਿਹਦੇ ਤੇ ਸਾਰੇ ਪੰਚਾਇਤੀ ਰਾਜ ਇੱਕ ਪੈਰਲਲ ਗਵਰਨਮੈਂਟ ਹੈ, ਇੱਕ ਬਹੁਤ ਵੱਡਾ ਸਭ ਤੋਂ heavy department, Rural Development and Panchayats, Tourism and Culture Affairs, Industry and Commerce, Investment Promotion, ਜਿਹਦੇ ਚ ਇਨਵੈਸਟ ਪੰਜਾਬ ਆ ਜਾਂਦਾ, ਹਸਪਿਟੈਲਿਟੀ ਪੰਜਾਬ ਤੇ ਲੇਬਰ ਡਿਪਾਰਟਮੈਂਟ ਆਫ ਪੰਜਾਬ। ਇਹ ਅਹਿਮ 6 ਪੋਰਟਫੋਲੀਓਜ਼ ਦਿੱਤੇ। ਤੇ ਮੈਂ ਮੈਂ ਉਹਨਾਂ ਨੂੰ ਇੱਕੋ ਪ੍ਰੋਮਿਸ ਕੀਤੀ, ਮੈਂ ਕਿਹਾ ਇਹ 6 ਦੇ 6 ਪੋਰਟਫੋਲੀਓਜ਼ ਜਿਹੜੇ ਹੋਣਗੇ ਤੁਹਾਡੇ, ਬੜੀ ਇਮਾਨਦਾਰੀ ਨਾਲ, ਬੜੀ ਨਿਸ਼ਠਾ ਨਾਲ ਔਰ ਬੜੇ ਸਿਸਟਮੈਟਿਕ ਮੈਨਰ ਨਾਲ ਤੁਹਾਨੂੰ ਚਲਾ ਕੇ ਦਿਖਾਊਂਗਾ, ਬਸ ਤੁਸੀਂ ਹੱਥ ਰੱਖਿਓ। ਸੋ ਕੱਲ ਵੀ ਮੇਰੇ ਕੋਲ ਜਦੋਂ ਹਲੇ ਮੈਂ ਕੱਲ ਚੰਡੀਗੜ੍ਹ ਸੀਗਾ ਤੇ ਕੱਲ ਮੈਂ ਦੇਖਿਆ ਕਿ ਮੇਰੇ ਕੋਲ ਖੰਨੇ ਦੇ ਬੰਦੇ ਉੱਥੇ ਵੀ ਬਹੁਤ ਪਹੁੰਚੇ, ਲੁਧਿਆਣੇ ਤੋਂ ਆਏ ਤੇ ਕੁਝ ਬੰਦਿਆਂ ਦੀ ਦਿੱਕਤ ਸੀਗੀ, ਚੰਡੀਗੜ੍ਹ ਤੋਂ ਵੀ ਆਏ ਅਲੱਗ-ਅਲੱਗ। ਤੇ ਮੈਨੂੰ ਉਹਨਾਂ ਜਦੋਂ ਮੈਨੂੰ ਮਿਲੇ, ਉਹ ਬੜੇ ਇਸ ਗੱਲ ਤੋਂ ਬੜੇ ਹੈਰਾਨੀ ਦੀ ਗੱਲ, ਉਹਨੂੰ ਖੁਸ਼ ਬੜੇ ਹੋਏ। ਕਹਿੰਦੇ ਜੀ ਅਸੀਂ ਇੱਕ ਇੰਡਸਟਰੀ ਮਿਨਿਸਟਰ ਨੂੰ, ਇੰਡਸਟਰੀ ਐਂਡ ਕਮਰਸ ਮਿਨਿਸਟਰ ਨੂੰ ਮਿਲਣ ਆਏ ਹਾਂ ਤੇ ਤੁਸੀਂ ਸਾਨੂੰ ਐ ਮਿਲੇ ਹੋ ਵੀ ਜਿਵੇਂ ਅਸੀਂ ਆਮ ਇੱਕ ਸਧਾਰਨ ਬੰਦੇ ਨੂੰ ਮਿਲਦੇ ਹਾਂ। ਤੁਹਾਡੇ ਕਿਸੇ ਸਾਨੂੰ ਦਰਬਾਨ ਨੇ ਨਹੀਂ ਰੋਕਿਆ, ਤੁਹਾਡੀ ਸਿਕਿਉਰਿਟੀ ਨੇ ਨਹੀਂ ਸਾਨੂੰ ਰੋਕਿਆ, ਤੁਹਾਡੇ ਤੱਕ ਅਸੀਂ ਕਿਸੇ ਦੀ ਸਿਫਾਰਿਸ਼ ਨਹੀਂ ਲਾਈ, ਕੋਈ ਅਸੀਂ ਤੁਹਾਨੂੰ ਫੋਨ ਕਰਾ ਕੇ ਨਹੀਂ ਆਏ, ਅਸੀਂ ਐਂ ਆ ਗਏ ਤੇ ਤੁਸੀਂ ਫਿਰ ਸਾਨੂੰ ਐਂ ਸੌਖੇ ਜਿਹੇ ਤਰੀਕੇ ਨਾਲ ਮਿਲਦੇ, ਡੀਲ ਕਰ ਲਿਆ। ਉਹ ਕਹਿੰਦੇ ਸਾਨੂੰ ਤਾਂ ਇੰਡਸਟਰੀ ਚਲਾਉਂਦੇ ਹੋਏ ਤਿੰਨ ਤਿੰਨ ਪੀੜ੍ਹੀਆਂ ਹੋ ਗਈਆਂ, ਪੁਸ਼ਤਾਂ ਹੋ ਗਈਆਂ, ਅਸੀਂ ਤਾਂ ਕਿ ਐਮਐਲਏ ਨੂੰ ਨਹੀਂ ਮਿਲ ਸਕਦੇ, ਇੱਕ ਇੰਡਸਟਰੀ ਮਿਨਿਸਟਰ ਨੂੰ ਮਿਲਣਾ ਤਾਂ ਬਹੁਤ ਦੂਰ ਦੀ ਗੱਲ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਇਹ ਇੱਕ ਬੜੀ ਸੇਵਾ ਦਾ ਹੀ ਕੰਮ ਹੈ, ਜੇ ਤੁਸੀਂ ਇਹਨੂੰ ਐਜ਼ ਏ ਮਿਨਿਸਟਰੀ ਦੇ ਤੌਰ ਤੇ ਸਮਝੋਗੇ ਨਾ, ਫਿਰ ਸ਼ਾਇਦ ਤੁਸੀਂ ਸੇਵਾ ਨਹੀਂ ਕਰ ਸਕਦੇ। ਇਹ ਸੇਵਾ ਅਰਥੀ ਕੰਮ ਹੈ। ਸੋ ਜੇ ਸੇਵਾ ਕਰਨੀ ਹੈ ਤਾਂ ਫਿਰ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਇੱਕ ਪਾਸੇ ਰੱਖ ਕੇ ਤੁਹਾਨੂੰ ਉਸੇ ਤਰੀਕੇ ਨਾਲ ਟਰੀਟ ਕਰਨਾ ਪਊ ਵੀ ਇਹਨੂੰ ਪ੍ਰੋਬਲਮ ਹੈ, ਇਹਦੀ ਪ੍ਰੋਬਲਮ ਨੂੰ ਮੈਂ ਹੱਲ ਕੱਢਣਾ, ਬਸ ਉਨੀ ਤੱਕ ਹੋਣਾ ਚਾਹੀਦਾ ਵੀ ਇਹ ਪ੍ਰੋਬਲਮ ਹੈ, ਇਸ ਪ੍ਰੋਬਲਮ ਦਾ ਅਸੀਂ, ਕਿਉਂਕਿ ਪ੍ਰੋਬਲਮ ਦਾ ਹੱਲ ਕੱਢਣਾ ਸਾਡੀ ਸਰਕਾਰ ਦੀ ਸਭ ਤੋਂ ਵੱਡੀ ਪ੍ਰਾਇਓਰਟੀ ਹੈ। ਸੋ ਤੁਸੀਂ ਬੁਲਾਇਆ ਅੱਜ ਮੈਨੂੰ, ਇੰਨਾ ਆਨਰ ਦਿੱਤਾ। ਅੱਜ ਮੇਰੇ ਸ਼ਹਿਰ ਦੇ ਲੁਧਿਆਣਾ ਤੋਂ, ਮੰਡੀ ਗੋਬਿੰਦਗੜ੍ਹ ਤੋਂ ਸਾਰੇ ਤੁਸੀਂ ਇੰਡਸਟਰੀਲਿਸਟ ਆਏ ਹੋ। ਮੈਂ ਤਹਿ ਦਿਲ ਦੀ ਗਹਿਰਾਈ ਤੋਂ ਤੁਸੀਂ ਜੋ ਮੈਨੂੰ ਆਨਰ, ਰਿਸਪੈਕਟ, ਇੰਨਾ ਪਿਆਰ ਦਿੱਤਾ, ਮੈਂ ਸਦਾ ਇਸ ਗੱਲ ਦਾ ਧੰਨਵਾਦੀ ਹਾਂ, ਰਿਣੀ ਹਾਂ ਤੁਹਾਡੇ ਇਸ ਪਿਆਰ ਦਾ। ਰਲ ਮਿਲ ਕੇ ਕੰਮ ਕਰਾਂਗੇ, ਇੰਡਸਟਰੀ ਨੂੰ ਸੁਧਾਰਾਂਗੇ। ਇੰਡਸਟਰੀ ਦੀਆਂ ਦਿੱਕਤਾਂ ਕਾਫੀ ਹੱਦ ਤੱਕ ਤਾਂ ਮੈਨੂੰ ਆਲਰੇਡੀ ਪਤਾ ਨੇ, ਪਰ ਵੱਖ-ਵੱਖ ਇੰਡਸਟਰੀ ਦੀਆਂ ਕਈ ਵਾਰ ਅਲੱਗ-ਅਲੱਗ ਦਿੱਕਤਾਂ ਹੁੰਦੀਆਂ ਨੇ। ਉਹਦੇ ਲਈ ਅਸੀਂ ਜਾਣੀ ਕਿ ਤੁਹਾਡੇ ਜਿਹੜੇ ਚੈਂਬਰ ਆਫ ਕਮਰਸ ਬਣੇ ਹੋਏ ਨੇ, ਜਿਵੇਂ CII ਬਣਿਆ ਹੋਇਆ ਹੈ, ਜਿਵੇਂ ਜਿਹੜਾ ਤੁਹਾਡੇ ਅਲੱਗ-ਅਲੱਗ ਬਣੇ ਹੋਏ ਨੇ, ਜਿਵੇਂ ਸੀਸੂ ਤੁਸੀਂ ਕਹਿੰਦੇ ਹੋ ਬਣਿਆ ਹੋਇਆ ਹੈ, ਐਵੇਂ ਜਿਹੜੇ ਜਿਹੜੇ ਅਲੱਗ-ਅਲੱਗ ਐਸੋਸੀਏਸ਼ਨਸ ਬਣੀਆਂ, ਅਸੀਂ ਐਸੋਸੀਏਸ਼ਨਸ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੀਟਿੰਗ ਦੇ ਵਿੱਚ ਬੁਲਾ ਕੇ ਇਹਨਾਂ ਤੋਂ ਸਾਰੇ ਜਿਹੜੇ ਇਹਨਾਂ ਦੇ ਗ੍ਰੀਵਾਂਸਸ ਨੇ ਉਹ ਲਵਾਂਗੇ, ਇਹਨਾਂ ਦੀਆਂ ਮੰਗਾਂ ਲਵਾਂਗੇ ਤੇ ਫਿਰ ਅਸੀਂ ਦੇਖਾਂਗੇ ਵੀ ਜੇ ਤਾਂ ਕੋਈ ਪਾਲਿਸੀ ਮੈਟਰ ਦੀ ਗੱਲ ਹੋਈ, ਕੋਈ ਪਾਲਿਸੀ 'ਚ ਚੇਂਜ ਕਰਕੇ ਸਿਸਟਮ ਬਦਲ ਸਕਦੇ ਹੋ ਤਾਂ ਪਾਲਿਸੀ ਮੈਟਰ ਅਸੀਂ ਵੈਸੇ ਤਾਂ ਮੈਂ ਕੱਲ ਬਹੁਤ ਵੱਡੀ ਇੱਕ ਇੰਡਸਟਰੀ ਡਿਪਾਰਟਮੈਂਟ ਦੀ ਮੀਟਿੰਗ ਲਿੱਤੀ ਹੈ। ਉਹਦੇ ਵਿੱਚ ਬਹੁਤ ਇੰਪੋਰਟੈਂਟ, ਯਾਨੀ ਕਿ ਅਸੀਂ ਕੁਝ ਅਹਿਮ ਫੈਸਲੇ ਲਿੱਤੇ ਨੇ ਔਰ ਬੜਾ ਟਾਈਮ ਫਰੇਮ ਅਸੀਂ ਉਹਦੇ 'ਚ ਬਾਉਂਡ ਕਰਤਾ, ਅਸੀਂ ਉਹਦੇ 'ਚ ਟਾਈਮ ਫਿਕਸ ਕਰਤਾ ਕਿ ਵਿਦਇਨ 1 ਮੰਥ, ਇੱਕ ਮਹੀਨੇ ਦੇ ਅੰਦਰ ਅੰਦਰ ਜਿਹੜੇ ਤਾਂ ਪਾਲਿਸੀ ਅਮੈਂਡਮੈਂਟਸ ਨੇ, ਉਹਦੀ ਵੀ ਅਸੀਂ ਇੱਕ ਲਿਸਟ ਤਿਆਰ ਕਰ ਰਹੇ ਹਾਂ ਵੀ ਪਾਲਿਸੀ ਅਮੈਂਡਮੈਂਟਸ ਕਿੱਥੇ ਨੇ। ਅਸੀਂ ਫਿਰ ਮੁੱਖ ਮੰਤਰੀ ਸਾਹਿਬ ਅੱਗੇ ਉਹ ਫਾਈਲ ਪ੍ਰੋਸੀਡ ਕਰਕੇ ਉਹਨਾਂ ਤੋਂ ਇਜਾਜ਼ਤ ਲੈ ਕੇ ਪਾਲਿਸੀ 'ਚ ਅਮੈਂਡਮੈਂਟ ਕਰਾਂਗੇ ਪੰਜਾਬ ਦੀ ਇੰਡਸਟਰੀ ਦੀ ਪਾਲਿਸੀ 'ਚ। ਕੁਝ ਆਹੀ ਦੀਆਂ ਮੰਗਾਂ ਨੇ ਜਿਹੜੀਆਂ ਸਿਰਫ ਕੈਬਨਿਟ 'ਚ ਲਿਜਾ ਕੇ ਕੈਬਨਿਟ 'ਚ ਅਮੈਂਡ ਕਰਨ ਵਾਲੀਆਂ ਨੇ। ਸੋ ਅਸੀਂ ਉਹਦੀ ਲਿਸਟ ਅਲੱਗ, ਮੈਂ ਦਿਸ਼ਾ ਨਿਰਦੇਸ਼ ਜਾਰੀ ਕਰਤੇ ਆਫੀਸਰਸ ਨੂੰ ਕਿ ਤੁਸੀਂ ਇਹਦੀ ਅਲੱਗ-ਅਲੱਗ ਲਿਸਟ ਬਣਾਓ ਤੇ ਇਸ ਦੇ ਵਿੱਚ ਸਾਡਾ ਪੀਡੀਸੀ ਹੈ ਜਿਹੜਾ, ਪੰਜਾਬ ਡਿਵੈਲਪਮੈਂਟ ਕਾਰਪੋਰੇਸ਼ਨ, ਜਿਵੇਂ ਨੀਤੀ ਆਯੋਗ ਹੁੰਦਾ ਨਾ, ਐਵੇਂ ਪੰਜਾਬ ਦਾ ਜਿਹਨੂੰ ਆਪਾਂ ਕਹੀਏ ਤਾਂ ਨੀਤੀ ਆਯੋਗ ਪੰਜਾਬ ਡਿਵੈਲਪਮੈਂਟ ਕਾਰਪੋਰੇਸ਼ਨ ਹੈ। ਅਸੀਂ ਪੰਜਾਬ ਡਿਵੈਲਪਮੈਂਟ ਕਾਰਪੋਰੇਸ਼ਨ ਦੇ ਵੀ ਮੈਂਬਰਸ ਨੂੰ ਇਹਦੇ ਨਾਲ ਇੰਟੈਗਲ ਕੀਤਾ। ਉਹ ਵੀ ਬਹੁਤ ਮਤਲਬ ਕਿ ਵਧੀਆ, ਯਾਨੀ ਕਿ ਇੱਕ ਕਾਰਪੋਰੇਸ਼ਨ ਹੈ ਜਿਹੜਾ ਆਪਣੇ ਆਪ ਦੇ ਵਿੱਚ ਇੱਕ ਨਿਵੇਕਲਾ 2023 ਚ ਤਿਆਰ ਕੀਤਾ ਸੀ ਆਪਾਂ। ਉਹਨਾਂ ਕੋਲ ਇਨਪੁਟਸ ਬਹੁਤ ਨੇ ਇੰਡਸਟਰੀ ਨੂੰ ਲੈ ਕੇ ਵੀ ਕਿਹੜੀ ਕਿਹੜੀ ਇੰਡਸਟਰੀ ਨੂੰ ਕਿਸ ਤਰ੍ਹਾਂ ਦੀਆਂ ਦਿੱਕਤਾਂ ਦਰਪੇਸ਼ ਆ ਰਹੀਆਂ। ਸੋ ਕੱਲ ਉਹ ਵੀ ਮੀਟਿੰਗ ਦੇ ਵਿੱਚ ਮੇਰੇ ਨਾਲ ਹਾਜ਼ਰ ਸੀ ਉਹਨਾਂ ਦੇ ਮੈਂਬਰ ਸਾਹਿਬਾਨ। ਸੋ ਅਸੀਂ ਹਰ ਤਰ੍ਹਾਂ ਦੀ ਇੰਡਸਟਰੀ ਦੀ ਦਿੱਕਤ ਨੂੰ ਦੂਰ ਕਰਨ ਦੇ ਲਈ ਵਚਨਬੱਧ ਹਾਂ। ਆਮ ਆਦਮੀ ਪਾਰਟੀ ਦੀ ਸਰਕਾਰ ਟੋਟਲੀ ਇੰਡਸਟਰੀ ਦੀਆਂ ਦਿੱਕਤਾਂ ਨੂੰ 100% ਰਿਜ਼ੋਲਵ ਕਰੂਗੀ। ਇਹ ਮੇਰਾ ਤੁਹਾਡੇ ਨਾਲ ਪ੍ਰੋਮਿਸ ਹੈ। ਮੇਰਾ ਤੁਹਾਡੇ ਨਾਲ ਇਹ, ਮੈਂ ਤੁਹਾਨੂੰ ਇਹ ਪੂਰਨ ਭਰੋਸਾ ਦਵਾਉਂਦਾ। ਔਰ ਦੂਸਰੀ ਗੱਲ ਇਹ, ਹਾਂ, ਇਹ ਹੋ ਸਕਦਾ ਹੈ ਕੁਝ ਪ੍ਰੋਬਲਮਸ ਆਈ ਜਾਂਦੀਆਂ ਜਿਹੜੀਆਂ ਇਨਸਟੈਂਟ ਹੱਲ ਹੁੰਦੀਆਂ, ਕੁਝ ਹੁੰਦੀਆਂ ਜਿਹੜੀਆਂ ਟਾਈਮ ਮੈਨਰ ਦੇ ਵਿੱਚ 3 ਮਹੀਨੇ ਜਾਂ 6 ਮਹੀਨੇ ਚ ਹੱਲ ਹੁੰਦੀਆਂ, ਕੁਝ ਹੁੰਦੀਆਂ ਜਿਹੜੀਆਂ ਸਾਲ ਵੀ ਲੱਗ ਜਾਂਦਾ। ਸੋ ਜਿਹੀ ਜਿਹੀ ਵੀ ਦਿੱਕਤ ਹੋਊਗੀ, ਜਿਸ ਜਿਸ ਸਮੇਂ ਦੀ ਦਿੱਕਤ ਹੋਊ, ਜੇ ਇਨਸਟੈਂਟ ਵਾਲੀ ਉਹ ਇਨਸਟੈਂਟ ਹੱਲ ਕਰਾਂਗੇ, ਜੇ 2, 4, 3 ਮਹੀਨੇ, 6 ਮਹੀਨੇ ਵਾਲੀ ਉਹ ਉਹਦੇ ਚ ਹੱਲ ਕਰਾਂਗੇ, ਜੇ ਕੋਈ ਸਾਲ ਚ ਹੱਲ ਹੋਣ ਵਾਲੀ ਉਹ ਵੀ ਕਰਾਂਗੇ। ਪਰ ਹਾਂ, ਇੰਨੀ ਗੱਲ ਜ਼ਰੂਰ ਪਤਾ ਹੈ ਕਿ ਜਿੰਨੀਆਂ ਵੀ 90%, ਕੋਈ 10% ਨੂੰ ਮੈਂ ਕਹਿ ਨਹੀਂ ਸਕਦਾ, ਪਰ 90% ਦਿੱਕਤਾਂ ਇਹੋ ਜਿਹੀਆਂ ਹੋਣਗੀਆਂ ਜਿਹੜੀਆਂ ਕੁਝ ਹੀ ਮਹੀਨਿਆਂ 'ਚ ਤੁਹਾਡੀਆਂ ਹੱਲ ਕਰ ਦਿਆਂਗੇ ਇੰਡਸਟਰੀ ਦੇ ਨਾਲ ਮਿਲ ਕੇ। ਸੋ ਇੱਕ ਵਾਰ ਤੋਂ ਫੇਰ ਸਾਰਿਆਂ ਦਾ ਬਹੁਤ ਬਹੁਤ ਦਿਲ ਤੋਂ, ਦਿਲ ਦੀ ਗਹਿਰਾਈ ਤੋਂ ਧੰਨਵਾਦ। ਤੁਸੀਂ ਅੱਜ ਇੰਨਾ ਸੋਹਣਾ ਮਤਲਬ ਇੱਕ ਪਲੇਟਫਾਰਮ ਬਣਾਇਆ ਜਿਹਦੇ ਉੱਤੇ ਇਕੱਠੇ ਹੋਏ ਆਪਾਂ, ਤੁਸੀਂ ਆਨਰ ਕੀਤਾ, ਰਿਸਪੈਕਟ ਕੀਤਾ। ਮੈਂ ਫੇਰ ਇੱਕ ਵਾਰ ਕਹਿਣਾ, ਜਿਹੜੀ ਵੀ ਕੋਈ ਤੁਹਾਡੀ ਦਿੱਕਤ ਹੋਈ, ਵਿਦਇਨ ਨੈਕਸਟ ਵੀਕ ਤੋਂ ਤੁਸੀਂ ਆਪਣੀ ਆਪਣੀ ਐਸੋਸੀਏਸ਼ਨ ਲੈਵਲ ਤੇ 1 ਮਿੰਟ ਤੋਂ ਪਹਿਲਾਂ ਮੇਰੇ ਤੱਕ ਉੱਥੇ ਆਓ, ਚੰਡੀਗੜ੍ਹ ਆਓ। Doors are open for you. ਤੁਹਾਡੇ ਲਈ ਉਹਨੇ ਕਾਹਦੇ ਲਈ ਹੈ? ਤੁਹਾਡੇ ਲਈ ਦਰਵਾਜ਼ੇ ਸਦਾ ਖੁੱਲੇ ਨੇ, ਹਰ ਸਮੇਂ ਖੁੱਲੇ ਨੇ। ਤੁਸੀਂ ਆਓਗੇ, ਚਰਚਾ ਕਰੋਗੇ, ਮੈਂ ਲਿਖੂੰਗਾ ਤੁਹਾਡੇ ਤੋਂ ਤੁਹਾਡੇ, ਔਰ ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਦੇਖੋ, ਸਮਰੀ ਬਰੀਫ ਚ ਪੁਆਇੰਟ ਵਾਈਜ਼ ਬਣਾ ਕੇ ਲਿਆਓਗੇ, ਸ਼ਾਇਦ ਮੈਨੂੰ ਵੀ ਸਮਝਣ ਚ ਸੌਖਾ ਹੋਊਗਾ ਵੀ ਇਸ ਦਿੱਕਤਾਂ ਨੇ। ਜਿਵੇਂ ਅਸੀਂ ਪਹਿਲਾਂ ਵੀ ਅਸੀਂ ਕਈ ਵਾਰ ਜਦੋਂ ਮੁੱਖ ਮੰਤਰੀ ਸਾਹਿਬ ਕੋਲ ਪ੍ਰੈਜੈਂਟੇਸ਼ਨ ਲੈ ਕੇ ਗਏ ਆ, ਅਸੀਂ ਇੱਕੋ ਗੱਲ ਕਹੀ ਸੀ, ਅੰਕਲ ਬੈਠੇ ਨੇ ਵਿਨੋਦ ਵਸ਼ਿਸ਼ਟੀ, ਅਸੀਂ ਬੁਲੇਟਸ ਪੁਆਇੰਟ ਬਣਾ ਕੇ ਲੈ ਕੇ ਜਾਂਦੇ ਸੀ ਵੀ ਆਹ ਸਾਡੇ 10 ਪੁਆਇੰਟ ਨੇ, ਤਾਂ ਜੋ ਉਹਨੂੰ ਕੋਈ ਪੜ੍ਹ ਵੀ ਸਕੇ, ਉਹਦੇ ਤੇ ਹੱਲ ਵੀ ਕਰ ਸਕੇ। ਸੋ ਕੋਸ਼ਿਸ਼ ਕਰਾਂਗੇ ਵੀ ਜਿਵੇਂ ਸਰਲਤਾ ਦੇ ਨਾਲ ਵੀ ਉਹਦੇ ਪੁਆਇੰਟਸ ਬਣਾਈਏ ਇੰਡਸਟਰੀ ਦੇ ਵੀ ਆਹ ਦਿੱਕਤ ਹੈ ਔਰ ਉਹਦਾ ਹੱਲ ਫਿਰ ਆਪਾਂ ਸਾਰਾ ਡਿਸਕਸ ਕਰਕੇ ਆਪਣੇ ਆਫੀਸਰ ਸਾਹਿਬਾਨਾਂ ਨਾਲ ਇਹਦਾ ਹੱਲ ਕਰਾਂਗੇ। ਇੱਕ ਵਾਰ ਤੋਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ, ਪਿਆਰ ਭਰੀ ਨਮਸਕਾਰ, ਸਤਿ ਸ਼੍ਰੀ ਅਕਾਲ।
ਅੱਜ ਦੀ ਇਹ ਜਿਹੜੀ ਆਨਰਿੰਗ ਸੈਰਾਮਨੀ ਸੀ, ਇਹ All India Steel Re-Roller Association ਆਈਸਰਾ ਵੱਲੋਂ, ਫੋਕਲ ਪੁਆਇੰਟ ਐਸੋਸੀਏਸ਼ਨ ਖੰਨਾ ਵੱਲੋਂ, ਕੈਟਲ ਫੀਡ ਐਸੋਸੀਏਸ਼ਨ ਖੰਨਾ ਵੱਲੋਂ, ਫਲੋਰ ਮਿਲ ਐਸੋਸੀਏਸ਼ਨ ਖੰਨਾ ਵੱਲੋਂ, ਕੁਝ ਮੈਂਬਰ ਸਾਡੇ ਕੋਲ ਲੁਧਿਆਣੇ ਤੋਂ ਸੀਸੂ ਤੋਂ ਵੀ ਆਏ ਨੇ। ਸੋ ਇਹ ਸਾਰਿਆਂ ਦਾ ਇੱਕ ਸਾਂਝਾ ਉਪਰਾਲਾ ਸੀ ਤੇ ਬੜਾ ਇਹਨਾਂ ਨੇ ਮਾਣ ਸਤਿਕਾਰ ਇੱਜ਼ਤ ਬਖਸ਼ੀ ਹੈ। ਔਰ ਇੰਡਸਟਰੀ ਦੇ ਨਾਲ ਸਾਰੇ ਅੱਜ ਇੰਡਸਟਰੀਲਿਸਟ ਇਕੱਠੇ ਹੋਏ ਸੀ। ਇੰਡਸਟਰੀ ਦੇ ਨਾਲ ਰਿਲੇਟਡ ਕੁਝ ਜਿਹੜੀਆਂ ਇੱਕ ਦੋ ਕੁ ਗੱਲਾਂ ਸੀ, ਉਹ ਵੀ ਡਿਸਕਸ ਹੋਈਆਂ। ਔਰ ਪੂਰਨ ਭਰੋਸਾ ਮੈਂ ਇਹਨਾਂ ਨੂੰ ਦਵਾਇਆ ਇਸ ਗੱਲ ਦਾ ਕਿ ਬਤੌਰ ਇੰਡਸਟਰੀ ਐਂਡ ਕਾਮਰਸ ਮਿਨਿਸਟਰ ਪੰਜਾਬ ਮੈਂ ਤੁਹਾਨੂੰ ਇਹ ਵਾਅਦਾ ਕਰਦਾ ਕਿ ਜਿਹੜੀ ਇੰਡਸਟਰੀ ਦੇ ਨਾਲ ਰਿਲੇਟਡ ਕੋਈ ਵੀ ਪ੍ਰੋਬਲਮ ਹੋਊਗੀ, ਆਪਾਂ ਉਹਨੂੰ ਬੜੇ ਇਤਮਿਨਾਨ ਦੇ ਨਾਲ ਆ 15 ਤਰੀਕ ਤੋਂ ਬਾਅਦ ਚੋਂ ਜਿਹੜੀ ਪੰਚਾਇਤੀ ਇਲੈਕਸ਼ਨ ਤੋਂ ਬਾਅਦ ਚੋਂ ਆਪਾਂ ਇਤਮਿਨਾਨ ਦੇ ਨਾਲ ਬੈਠ ਕੇ ਇਹਦੇ ਤੇ ਸਾਰਾ ਵਰਕਆਊਟ ਕਰਾਂਗੇ ਤੇ ਸਾਰਾ ਵਰਕਆਊਟ ਕਰਕੇ ਇਹ ਪੁਲਿਸ ਜਿਹੜੇ ਕੋਈ ਵੀ ਮਤਲਬ ਇਹ ਮੈਟਰ ਹੋਣਗੇ, ਇਹਨੂੰ ਅਸੀਂ ਬਿਲਕੁਲ 100% ਰਿਜ਼ੋਲਵ ਕਰਾਂਗੇ। ਧੰਨਵਾਦ।
ਸਰ, ਅੱਜ ਦਾ ਜਿਹੜਾ ਸਾਡਾ ਪਰਪਸ ਸੀਗਾ, ਉਹ ਇਹਨਾਂ ਨੂੰ welcome ਕਰਨ ਦਾ ਸੀ, ਸਵਾਗਤ ਕਰਨ ਦਾ ਸੀ ਤੇ ਇਹਨਾਂ ਨੂੰ ਕੈਬਨਿਟ ਮਿਨਿਸਟਰ ਬਣਾਇਆ ਗਿਆ ਹੈ ਤੇ ਸਾਡੇ ਖੰਨੇ ਸ਼ਹਿਰ ਵਾਸਤੇ ਬਹੁਤ ਬੜੀ ਚੀਜ਼ ਹੈ। ਦੇਖੋ, ਕੰਮ ਤਾਂ ਪਹਿਲਾਂ ਵੀ ਕਰਦੇ ਰਹਿੰਦੇ ਸੀ, ਹੁਣ ਵੀ ਕਰਦੇ ਰਹਿਣਗੇ। ਇੰਡਸਟਰੀ ਡਿਮਾਂਡਾਂ ਤਾਂ ਖਤਮ ਹੀ ਨਹੀਂ ਹੁੰਦੀਆਂ ਹੁੰਦੀਆਂ। ਤੇ ਹੁਣ ਵੀ ਅਸੀਂ ਜਿਹੜਾ ਹੈਗਾ, ਅੱਜ ਦਾ ਸਾਡਾ ਸਿਰਫ ਇਹੀ ਇੱਕ ਮਕਸਦ ਸੀਗਾ। ਬਾਕੀ ਤਾਂ ਜਦ ਮਰਜ਼ੀ ਇਹਨਾਂ ਨੂੰ ਜਾ ਕੇ ਮਿਲੋ, ਜਦ ਮਰਜ਼ੀ ਪ੍ਰੋਬਲਮਾਂ ਤੋਂ ਜੋ ਵੀ ਹੈਗੀਆਂ ਸਾਡੀਆਂ ਚੱਲਦੀਆਂ, ਉਹ ਅਸੀਂ ਮਿਲਾਂਗੇ ਵੀ ਨੈਕਸਟ ਵੀਕ, ਆਪਣੀਆਂ ਪ੍ਰੋਬਲਮਾਂ ਨੂੰ ਦੇਵਾਂਗੇ ਵੀ, ਤੇ ਸਾਡੀ ਸੋਲਵ ਵੀ ਹੋਣਗੀਆਂ। ਸੋ ਇਸ ਕਰਕੇ ਅੱਜ ਦਾ ਦਿਨ ਤਾਂ ਸਿਰਫ ਇੱਕ ਖੁਸ਼ੀ ਦੀ ਹੈ, ਸੈਲੀਬ੍ਰੇਟਿੰਗ ਦਾ, ਇਹਨਾਂ ਦੀ ਜਿਹੜੀ ਇਹਨਾਂ ਨੂੰ ਓਥ ਸੈਰੇਮਨੀ ਦਿੱਤੀ ਹੈ, ਉਹਨੂੰ ਸੈਲੀਬ੍ਰੇਟ ਕਰ ਰਹੇ ਹਾਂ।